GURU MERE SANG ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ।
ਗੁਰੂ ਨਾਲ ਜੁੜਿਆ ਤੇ ਮਾਲਕ ਕਿਵੇਂ ਦਾ ਨਹੀਂ। ਜਿਵੇਂ ਵੇਖੋ ਗੁਰਮੁਖੋ ਪਿਆਰਿਓ, ਪਾਤਸ਼ਾਹ ਦਇਆ ਕਰਦੇ। ਜਦੋਂ ਆਪਾਂ ਸੰਸਾਰ ਤੇ ਬਹਿੰਦੇ ਨਾ, ਜਿਵੇਂ ਹੁਣ ਆਪਾਂ ਆ ਗਏ, ਜੇ ਤੁਸੀਂ ਸੁਣ ਲਿਆ ਗੁਰੂ ਦੇ ਬਚਨਾਂ ਨੂੰ, ਤੇ ਜੇ ਕਿਸੇ ਨੇ ਨਹੀਂ ਸੁਣਿਆ, ਸਮਝ ਲਓ ਕੋਈ ਬਾਹਰ ਖਲੋਤਾ ਵਾ, ਉਹਨੇ ਨਹੀਂ ਗੁਰੂ ਦੀ ਗੱਲ ਸੁਣੀ, ਤੇ ਇਹ ਨਹੀਂ ਹੈ ਵੀ ਗੁਰੂ ਨੇ ਹੁਣ ਉੱਥੇ ਜਾ ਕੇ ਕਿਰਪਾਨ ਲੈ ਕੇ ਖਲੋ ਜਾਣਾ ਵੀ ਤੂੰ ਗੱਲ ਨਹੀਂ ਸੁਣੀ ਮੇਰੀ, ਤੇਰੀ ਧੌਣ ਲਾਹ ਦੇਣੀ। ਏਦਾਂ ਨਹੀਂ ਹੈ। ਤੂੰ ਮਨਮੁਖ ਹੈ, ਤੂੰ ਨਸ਼ਈ ਹੈ, ਤੂੰ ਸਾਕਤ ਹੈ, ਗੁਰੂ ਨਹੀਂ ਕਹਿੰਦਾ। ਗੁਰੂ ਨੇ ਉਹਨੂੰ ਵੀ ਓਨਾ ਹੀ ਸਾਹ ਦੇਣੇ ਜਿੰਨੇ ਸਾਨੂੰ ਦੇ ਰਿਹਾ। ਉਹਨੂੰ ਵੀ ਪ੍ਰਸ਼ਾਦਾ ਦੇਣਾ ਤੇ ਸਾਨੂੰ ਵੀ ਪ੍ਰਸ਼ਾਦਾ ਦੇਣਾ। ਜਿਹੜਾ ਗੁਰਮੁਖ ਹੈ, ਇੱਥੇ ਆ ਕੇ ਬੈਠਾ ਜਿਹੜਾ, ਉਹਨੂੰ ਵੀ ਉਹ ਪਾਲਦਾ ਵਾ, ਅਕਰੰਤ ਘਰਾਂ ਨੂੰ ਪਾਲਦਾ। ਪਾਤਸ਼ਾਹ ਕਹਿੰਦੇ ਲੱਖ ਪਾਪੀ ਹੈ ਕੋਈ, ਆਪਾਂ ਬਾਣੀ 'ਚ ਪੜ੍ਹਦੇ ਵੀ ਆ, ਅਸੰਖ ਮੂਰਖ ਅੰਧ ਘੋਰ ਅਸੰਖ ਚੋਰ ਹਰਾਮਖੋਰ ਅਸੰਖ ਅਮਰ ਕਰ ਜਾਹੇ ਜੋਰ ਅਸੰਖ ਗਲਵਢ ਹੱਤਿਆ ਕਮਾਏ ਅਸੰਖ ਪਾਪੀ। ਤੇ ਤੁਸੀਂ ਦੱਸੋ ਕੀ ਗੱਲ, ਪਰਮਾਤਮਾ ਉਹਨਾਂ ਨੂੰ ਸਾਹ ਨਹੀਂ ਦੇ ਰਿਹਾ, ਕਿ ਉਹਨਾਂ ਨੂੰ ਪ੍ਰਸ਼ਾਦਾ ਨਹੀਂ ਦੇ ਰਿਹਾ, ਕਿ ਉਹਨਾਂ ਨੂੰ ਛੱਤ ਨਹੀਂ ਦੇ ਰਿਹਾ? ਕਿਉਂ ਦੇ ਰਿਹਾ? ਕਿਉਂਕਿ ਗੁਰਮੁਖੋ ਉਹ ਵੀ ਉਹਦੇ ਹੀ ਬੱਚੇ ਆ, ਉਹ ਅੰਤਰ ਨਹੀਂ ਕਰਦਾ, ਉਹ ਹੈ ਹੀ ਏਦਾਂ ਦਾ। ਮਾਧੋ ਹਮ ਐਸੇ ਤੂੰ ਐਸਾ, ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ। ਪਰ ਗੁਰਮੁਖੋ ਬੇਅੰਤ ਹੈ ਗੁਰੂ ਸਮਰੱਥ, ਕਿਉਂਕਿ ਇੱਕ ਗੁਰੂ ਹੀ ਹੈ ਸੰਸਾਰ ਦੇ ਵਿੱਚ। ਆਪਾਂ ਜਿਵੇਂ ਸੰਸਾਰ 'ਚ ਵਿਚਰਦੇ ਤੇ ਗੁਰਮੁਖੋ ਕਿਸੇ ਦੇ ਸਾਡੀ ਆਦਤ ਹੈ ਸੰਸਾਰ ਦੇ ਵਿੱਚ ਵਿਚਰਦੇ ਹਾਂ, ਲੋਕਾਂ ਦੇ ਔਗਣ ਵੇਖਣ ਦੀ, ਫਲਾਣੇ ਨੇ ਆਹ ਕਰਤਾ, ਜਿੱਥੇ ਬਹਿੰਦੇ ਆ ਦੂਜੇ ਦੀ ਗੱਲ ਕਰੀ ਜਾਂਦੇ, ਉਹਨੇ ਜੀ ਆਹ ਕਰ ਦਿੱਤਾ, ਉਹਨੇ ਆਹ ਕਰਤਾ, ਫਲਾਣੇ ਰਿਸ਼ਤੇਦਾਰ ਨੇ ਆਹ ਕਰਤਾ, ਫਲਾਣੇ ਦੇ ਪੁੱਤ ਨੇ ਆਹ ਕਰਤਾ, ਫਲਾਣੇ ਦੀ ਧੀ ਨੇ ਆਹ ਕਰਤਾ। ਸਾਡੀ ਬਿਰਤੀ ਹੈ ਔਗਣ ਵੇਖਣ। ਤਾਂ ਹੀ ਗੁਰੂ ਸਾਹਿਬ ਕਹਿੰਦੇ ਮਨ ਰੇ ਕੌਣ ਕੁਮਤ ਤੈ ਕਹਿੰਦੇ ਤੂੰ ਝਾਤੀ ਮਾਰਦੇ ਸੀ ਆਪਣੇ ਅੰਦਰ, ਹੁਣ ਇਹ ਛਤੀ ਮਹਾਂਪੁਰਖ ਹੈ ਨਾ, ਇਹਨਾਂ ਨੇ ਦੂਜੇ ਵੱਲ ਝਾਤੀ ਨਹੀਂ ਮਾਰੀ। ਆਪ ਜੀ ਵਿਚਾਰੋ ਕਿ ਸਾਰੇ ਭਗਤ ਤੇ ਗੁਰਸਿੱਖ ਗੁਰੂ ਸਾਹਿਬਾਨ ਬੈਠੇ, ਉਹਨਾਂ ਨੇ ਦਰਜ ਕੀਤਾ ਬਾਣੀ ਦੇ ਵਿੱਚ, ਕਹਿੰਦੇ ਹਮ ਅਵਗੁਣ ਭਰੇ। ਸਾਰੇ ਬੋਲੋ ਜੀ, ਵੇਖੋ ਇੱਕ ਹੈ ਮੁਖ ਤੋਂ ਬੋਲਣਾ ਗੁਰੂ, ਜਿਵੇਂ ਆਪਾਂ ਇੱਥੋਂ ਇੱਕ ਲਾ ਕੇ ਬੋਲਦੇ ਵੀ ਹਮ ਅਵਗੁਣ ਭਰੇ ਏਕ ਗੁਣ, ਪਹਿਲੇ ਤਾਂ ਬੋਲਣਾ ਹੀ ਬੜਾ ਔਖਾ, ਬੜਾ ਔਖਾ, ਭਾਰਾ ਕੰਮ ਲੱਗਦਾ ਨਾ ਬੋਲਣਾ। ਸਭ ਲੋਕ ਬੋਲਣ ਵੀ ਲੱਗ ਪਏ ਤੇ ਵਿਚਾਰ ਕੇ ਵੇਖੋ ਸਾਰੇ ਸਿਆਣੇ ਬੈਠੇ ਜੇ, ਮੰਨਣਾ ਕਿੰਨਾ ਔਖਾ ਹੈਗਾ ਕਿ ਅਸੀਂ ਅਵਗੁਣਾਂ ਦੇ ਭਰੇ। ਅਸੀਂ ਇੱਥੇ ਬਚਨ ਕਹਿ ਕੇ ਜਾਣੇ, ਹਮ ਅਵਗੁਣ ਭਰੇ ਏਕ ਗੁਣ ਅੰਮ੍ਰਿਤ ਛਾੜ ਬਿਖੇ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ ਸੁਧ ਦਾਰਾ ਸੋ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗ ਤਹਿ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੇ ਗੁਰੂ ਰਾਮਦਾਸ, ਇੱਥੋਂ ਅਰਦਾਸ ਕਰਕੇ ਜਾਣੀ, ਇੱਥੇ ਜਾਣਾ ਤੇ ਦੂਜੇ 'ਚ ਕਸੂਰ ਕੱਢਣ ਲੱਗ ਪੈਣਾ।
ਤੂੰ ਆਹ ਨਹੀਂ ਕੀਤਾ, ਤੂੰ ਉਹ ਨਹੀਂ ਕੀਤਾ। ਕਿਉਂਕਿ ਗੁਰਮੁਖੋ, ਮੁਖ ਤੋਂ ਬੋਲਣਾ ਹੈ ਤੇ ਉਹਨੂੰ ਮੰਨਣਾ ਅੱਡ ਚੀਜ਼ ਹੈ। ਬੋਲਣਾ ਹੀ ਬੜਾ ਔਖਾ ਲੱਗਦਾ। ਇਹ 36 ਮਹਾਂਪੁਰਖ ਜਿਹੜੇ ਉਹ ਸਾਨੂੰ ਦੱਸ ਰਹੇ, ਕਿਉਂਕਿ ਉਹਨਾਂ ਨੇ ਝਾਤੀ ਮਾਰੀ ਉਸ ਹਰੀ ਵੱਲ, ਉਹ ਨਿਰੰਕਾਰ ਵੱਲ, ਵੀ ਉਹ ਤੇ ਬਹੁਤ ਵੱਡਾ, ਤੂੰ ਤੇ ਗੁਣਾਂ ਦਾ ਖਜ਼ਾਨਾ ਵਾ। ਤੇ ਜਦੋਂ ਆਪਣੇ ਵੱਲ ਝਾਤੀ ਮਾਰੀ, ਹੁਣ ਜਿਹੜਾ ਮਾਲਕ ਹੈ ਉਹ ਨਿਰਮਲ ਹੈ ਗੁਰਮੁਖ, ਉਹ ਕਿਸੇ ਨਾਲ ਦੁਵਿਧਾ, ਦਵੈਤ, ਈਰਖਾ ਨਹੀਂ ਕਰਦਾ, ਉਹ ਖਾਲਸ ਹੈ, ਉਹਨੂੰ ਪਾਕ ਕਹਿ ਦਿੱਤਾ, ਸ਼ੁੱਧ। ਜਿਹਨੂੰ ਅਸੀਂ ਬਾਣੀ 'ਚ ਪੜ੍ਹਦੇ, ਅੱਲਾ ਪਾਕੰ ਪਾਕ ਹੈ, ਸੱਕ ਕਰੇ ਜੇ ਦੂਸਰ ਹੋਏ। ਪਾਤਸ਼ਾਹ ਕਹਿੰਦੇ ਜਿਹੜਾ ਉਹ ਅੱਲਾ ਹੈ, ਉਹਨੂੰ ਗੁਰਮੁਖੋ ਅੱਲਾ ਵੀ ਕਹਿ ਦਿੱਤਾ। ਇਹ ਨਾ ਸੋਚੋ ਇੱਥੋਂ ਅਸੀਂ ਅੱਲਾ ਕਹਿ ਦਿੱਤਾ ਤੇ ਪਤਾ ਨਹੀਂ ਕਿਸੇ ਹੋਰ ਨੂੰ ਕਹਿ ਦਿੱਤਾ। ਨਹੀਂ, ਇਹੀ ਗੁਰੂ ਸਾਹਿਬ ਨੇ, 36 ਮਹਾਂਪੁਰਖਾਂ ਨੇ ਸਾਡਾ ਭਰਮ ਦੂਰ ਕੀਤਾ। ਗੁਰਮੁਖੋ, ਅੱਲਾ ਵੀ ਉਹੀ ਹੈ, ਰਾਮ ਵੀ ਉਹੀ, ਜਿੱਦਾਂ ਪਿਓ ਇੱਕ ਹੀ ਹੈ, ਕੋਈ ਪਾਪਾ ਕਹਿ ਰਿਹਾ ਹੋਵੇ, ਕੋਈ ਡੈਡੀ ਕਹਿ ਰਿਹਾ ਹੋਵੇ, ਕੋਈ ਫਾਦਰ ਕਹਿ ਰਿਹਾ ਹੋਵੇ, ਕੋਈ ਪਿਤਾ ਕਹਿ ਰਿਹਾ ਹੋਵੇ, ਭਾਵਨਾ ਕੰਮ ਕਰਦੀ, ਕਹਿਣੇ 'ਚ ਨਹੀਂ। ਐਵੇਂ ਹੀ ਪਾਤਸ਼ਾਹ ਦੱਸਦੇ, ਕਹਿੰਦੇ ਅੱਲਾ ਪਾਕੰ ਪਾਕ ਹੈ, ਸੱਕ ਕਰੇ ਜੇ ਦੂਸਰ ਹੋਏ, ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਈ। ਕਹਿੰਦੇ ਹੁਣ ਉਹ ਨਿਰਮਲ ਹੈ। ਹੁਣ ਅਸੀਂ ਕੀ ਕਰਦੇ ਸੰਸਾਰ ਦੇ ਵਿੱਚ? ਉਹਨੂੰ ਖੁਸ਼ ਕਰਨ ਲਈ ਕੋਈ ਵੇਦਾਂ ਦਾ ਗਿਆਨ ਲੈ ਲਿਆ, ਜਿਵੇਂ ਆਪਾਂ ਬਾਣੀ ਪੜ੍ਹਦੇ ਹਾਂ, ਸਿਮਰਤੀਆਂ ਨੂੰ ਪੜ੍ਹਦੇ ਹਾਂ। ਕਹਿੰਦੇ ਬਾਣੀ ਪੜ੍ਹਦੇ ਹੋਏ ਜੇ ਤੁਹਾਡੇ ਮਨ ਦੇ ਫਿਕਰ ਨਹੀਂ ਜਾ ਰਹੇ, ਕਿਉਂ ਨਹੀਂ ਜਾ ਰਹੇ? ਗੁਰੂ ਅਰਜਨ ਦੇਵ ਪਾਤਸ਼ਾਹ ਜੀ ਉਹਨਾਂ ਨੇ ਦੱਸਿਆ, ਕਹਿੰਦੇ ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਮਲ ਭਿਅੰਗਮ ਸਾਧੇ। ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹਿਮਤ ਬਾਧੇ। ਪਿਆਰੇ, ਇਨ ਬਿਧ ਮਿਲਨ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ, ਮੋਹਿ ਦੀਜੇ ਬੁੱਧ। ਕਹਿੰਦੇ ਜਿੰਨੀ ਦੇਰ ਤੁਸੀਂ ਆਪਣੀ ਮੱਤ ਨਹੀਂ ਛੱਡਦੇ ਤੇ ਗੁਰੂ ਦੀ ਸ਼ਰਨ ਚ ਢਹਿ ਨਹੀਂ ਪੈਂਦੇ। ਤੁਸੀਂ ਮੰਨਦੇ ਨਹੀਂ ਕਿ ਅਸੀਂ ਔਗਣਾਂ ਦੇ ਭਰੇ ਹਾਂ, ਪਾਤਸ਼ਾਹ ਸਾਡੇ ਦਇਆ ਕਰੋ, ਸਾਨੂੰ ਉਹ ਵਿਵੇਕ ਬੁੱਧ ਬਖਸ਼ਿਸ਼ ਕਰੋ। ਮੋਹਿ ਦੀਜੇ ਬੁੱਧ ਵਿਵੇਕਾ। ਹੁਣ ਇਹ ਕਿੱਥੋਂ ਬਖਸ਼ਿਸ਼ ਹੋਣੀ ਵਿਵੇਕ ਬੁੱਧ? ਵਿਵੇਕ ਪਾਤਸ਼ਾਹ ਕਹਿੰਦੇ ਉਹ ਬੁੱਧ ਤੁਹਾਨੂੰ ਸਤ ਸੰਗਤ ਦੇ ਵਿੱਚ ਆ ਕੇ ਬਖਸ਼ਿਸ਼ ਹੋਣੀ। ਜਿਵੇਂ ਅਸੀਂ ਬਾਣੀ 'ਚ ਪੜ੍ਹਦੇ ਆ, ਪਾਰਸ ਪਰਸ ਲੋਹਾ ਕੰਚਨ ਸੋਈ। ਕਹਿੰਦੇ ਸਤ ਸੰਗਤ ਨੂੰ ਪਾਤਸ਼ਾਹ ਨੇ ਪਾਰਸ ਦਾ ਵੀ ਨਾਂ ਦਿੱਤਾ। ਸਤ ਸੰਗਤ ਮਿਲ ਵਿਵੇਕ ਬੁੱਧ ਹੋਈ, ਪਾਰਸ ਪਰਸ ਲੋਹਾ ਕੰਚਨ ਸੋਈ। ਕਹਿੰਦੇ ਜਦੋਂ ਤੁਸੀਂ ਸਤ ਸੰਗਤ ਦੇ ਵਿੱਚ ਆਉਂਦੇ ਜੇ, ਉਸ ਹਰੀ ਦਾ ਗਿਆਨ ਲੈਂਦੇ ਜੇ, ਇਹ ਮਨ ਨੂੰ ਕੂੜ ਨਾਲੋਂ ਤੋੜ ਕੇ ਉਹ ਸ਼ਬਦ ਨਾਲ ਜੋੜਦੇ ਜੇ, ਪਾਤਸ਼ਾਹ ਕਹਿੰਦੇ ਤੁਹਾਡੀ ਬੁੱਧ ਵਿਵੇਕ ਹੋ ਜਾਂਦੀ ਹੈ। ਜਿਸ ਨੂੰ ਅਸੀਂ ਬਾਣੀ 'ਚ ਪੜ੍ਹਦੇ ਵੀ ਹਾਂ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ।
ਇਹ ਜਿਹੜੀ ਸਾਡੀ ਬੁੱਧ ਹੈ, ਦੁਬਈ ਹੋ ਜਾਂਦੀ ਹੈ। ਹੁਣ ਪਾਤਸ਼ਾਹ ਸਾਨੂੰ ਦੱਸਦੇ, ਕਹਿੰਦੇ ਜਿਹੜਾ ਉਹ ਮਾਲਕ ਹੈ, ਉਹਨੂੰ ਅੱਲਾ ਵੀ ਕਹਿ ਦਿੱਤਾ, ਉਹ ਕਿਤੇ ਦੂਰ ਨਹੀਂ ਰਹਿੰਦਾ। ਅੱਲਾ ਪਾਕ ਨੂੰ ਪਾਕ ਹੈ, ਸ਼ੱਕ ਕਰੇ ਜੇ ਦੂਸਰ ਹੋਏ। ਕਹਿੰਦੇ ਦੂਜਾ ਕੋਈ ਹੈ ਹੀ ਨਹੀਂ ਇਸ ਸੰਸਾਰ ਦੇ ਵਿੱਚ, ਉਹੀ ਹੈ। ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਏ, ਟੁਕ ਦਮ ਕਰਾਰੀ ਜੋ। ਕਹਿੰਦੇ ਜਿਵੇਂ ਤੁਸੀਂ ਬੱਚੇ ਨੂੰ ਵੇਂਹਦੇ ਨਾ, ਬੱਚਾ ਗੁਰਮੁਖੋ, ਆਪਾਂ ਕਈ ਵੇਲੇ ਕਹਿੰਦੇ ਨੇ ਬੱਚਾ ਰੱਬ ਦਾ ਰੂਪ ਹੁੰਦਾ। ਉਹ ਕਿਉਂ ਕਹਿ ਲੈਂਦੇ? ਉਹ ਤਾਂ ਨਹੀਂ ਕਹਿੰਦੇ, ਹੁੰਦਾ ਵੀ। ਬੱਚੇ 'ਚ ਬੜੀ ਪਾਵਰ ਹੁੰਦੀ ਹੈ, ਬੱਚੇ 'ਚ ਖਿੱਚ ਕਿੰਨੀ ਹੁੰਦੀ ਵੇਖੋ। ਉਹ ਕੋਈ ਵੀ ਹੋਵੇ, ਕਿਸੇ ਵੀ, ਜਦੋਂ ਆਪਾਂ ਵੇਖਦੇ ਨਾ, ਸਾਡਾ ਬੱਚਾ ਝੱਟ ਹੀ ਧਿਆਨ ਆਪਣੇ ਵੱਲ ਨੂੰ ਖਿੱਚ ਲੈਂਦਾ, ਕਿਉਂਕਿ ਉਹਦੀ ਦ੍ਰਿਸ਼ਟੀ 'ਚ ਪਾਵਰ ਹੈ। ਉਹਦੀ ਜਿਹੜੀ ਦ੍ਰਿਸ਼ਟੀ ਹੈ, ਉਹ ਰੰਗੀ ਹੋਈ ਹਰੀ ਦੇ ਨਾਲ, ਉਹਨੂੰ ਵੇਖਦਾ ਇੱਕਦਮ ਕਰਕੇ, ਟੁਕ ਦਮ ਕਰਾਰੀ। ਗੁਰੂ ਸਾਹਿਬ ਵੀ ਸਾਨੂੰ ਦੱਸਦੇ, ਕਹਿੰਦੇ ਜੇ ਤੁਹਾਡਾ ਵੀ ਮਨ ਕਿਤੇ ਟਿਕ ਗਿਆ, ਉਸ ਇੱਕ ਚਿੱਤ ਹੋ ਕੇ ਤੁਸੀਂ ਦੇਖਿਆ ਨਾ, ਫਿਰ ਸਾਨੂੰ ਭੇਦ ਦਾ, ਟੁਕ ਦਮ ਜੋ ਕਰੋ, ਹਾਜ਼ਰ ਹਜ਼ੂਰ ਖੁਦਾਈ। ਬੰਦੇ, ਹੁਣ ਬੰਦੇ ਕਹਿਤਾ, ਬੰਦੇ ਖੋਜ। ਕਿਹਨੂੰ ਖੋਜਣਾ? ਗੁਰਮੁਖੋ, ਅਸੀਂ ਖੋਜਦੇ ਦੂਜੇ ਨੂੰ, ਦੂਜੇ ਨੂੰ ਨਹੀਂ ਖੋਜਣਾ। ਪਾਤਸ਼ਾਹ ਕਹਿੰਦੇ ਬੰਦੇ ਖੋਜ ਦਿਲ ਹਰ ਰੋਜ਼, ਆਪਣੇ ਆਪ ਦੀ ਖੋਜ ਕਰ। ਜਿਹੜਾ ਹੁਣ ਆਪਣੇ ਆਪ ਦੀ ਖੋਜ ਕਰਦਾ, ਗੁਰਬਾਣੀ ਦੇ ਵਿੱਚ ਉਸ ਨੂੰ ਗੁਰਮੁਖ ਕਹਿੰਦੇ ਨੇ। ਗੁਰਮੁਖ ਕਦੇ ਵੱਖਰਾ ਨਾ ਸਮਝਣਾ। ਜਿਹੜਾ ਆਪਣੇ ਆਪ ਨੂੰ ਖੋਜ ਰਿਹਾ, ਉਹ ਵੇਖਦਾ ਮੈਂ ਕੌਣ ਹਾਂ, ਮੈਂ ਕਿੱਥੋਂ ਆਇਆ ਵਾਂ, ਉਹ ਘਰ ਕਿਹੜਾ ਵਾ, ਬਾਣੀ ਚ ਨਿਜ ਘਰ ਕਿਹਨੂੰ, ਉਹ ਆਪਣੀ ਖੋਜ ਕਰ ਰਿਹਾ। ਜਿਹੜਾ ਮਨਮੁਖ ਹੈ, ਉਹ ਦੂਜੇ ਦੀ ਖੋਜ ਕਰੀ ਜਾਂਦਾ, ਦਿਨ ਰਾਤ ਉਹਦੀ ਸੁਰਤੀ ਸੁੱਤੇ ਵੀ ਦੂਜੇ ਵੱਲ, ਉੱਠਦੇ ਵੀ ਦੂਜੇ ਵੱਲ। ਤਾਂ ਹੀ ਪਾਤਸ਼ਾਹ ਬਾਣੀ ਦੇ ਵਿੱਚ ਹੁਣ ਸਾਨੂੰ ਗਿਆਨ ਦੇ, ਕਹਿੰਦੇ ਜਿਹੜਾ ਉਹ ਮਾਲਕ ਹੈ, ਕਿਤੇ ਦੂਰ ਨਹੀਂ, ਬਹੁਤ ਲਾਗੇ ਉਹ ਨਿਰਮਲ। ਹੁਣ ਜਿਹੜਾ ਗੁਰਮੁਖੋ ਸਾਡਾ ਮਨ ਹੈ, ਜੇ ਮਾਲਕ ਪ੍ਰਕਾਸ਼ ਰੂਪ ਹੈ, ਉਹਦੇ ਕੋਈ ਚੱਕਰ ਨਹੀਂ, ਚਿਹਨ ਨਹੀਂ। ਜਿਹਨੂੰ ਅਸੀਂ ਪੰਜਵੇਂ ਪਾਤਸ਼ਾਹ ਦੇ ਬਚਨ ਪੜ੍ਹਦੇ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ, ਸਾਰੇ ਬੋਲੋ ਜੀ, ਤ੍ਰੈ ਗੁਣ ਤੇ ਪ੍ਰਭ ਭਿੰਨ। ਇਹ ਜਦੋਂ ਤੁਸੀਂ ਬੋਲੋਗੇ ਨਾ, ਤੇ ਤੁਹਾਡੇ ਅੰਦਰ ਵਸ ਜਾਏਗੀ ਬਾਣੀ। ਦੇਖੋ ਕਿੰਨਾ ਪੁੰਨ ਲੱਗੇਗਾ ਜਦੋਂ ਅਸੀਂ ਬੋਲਦੇ। ਕਈ ਵੇਲੇ ਕਈ ਗੁਰਮੁਖ ਐਸੇ ਵੀ ਬੈਠੇ ਹੋਣਗੇ ਜਿਹੜੇ ਕਈ ਵੇਲੇ ਨਹੀਂ ਸਮਾਂ ਲੱਗਦਾ ਆਪਣੇ ਕੋਲ ਬਾਣੀ ਪੜ੍ਹਨ ਦਾ, ਨਹੀਂ ਸਮਾਂ ਹੈਗਾ, ਪਰ ਸੰਗਤ ਚ ਆ ਕੇ ਜੇ ਤੁਸੀਂ ਬੋਲੋਗੇ ਨਾ ਸ਼ਬਦ, ਇਹ ਵਸਦੇ ਜਾਣਗੇ ਤੁਹਾਡੇ ਅੰਦਰ। ਕਹਿੰਦੇ ਜਿਹੜਾ ਮਾਲਕ ਤ੍ਰੈ ਗੁਣਾਂ ਤੋਂ ਭਿੰਨ ਹੈ, ਹੁਣ ਉਹ ਕਿਵੇਂ ਦਾ? ਕਹਿੰਦੇ ਕੋਈ ਚੱਕਰ ਨਹੀਂ, ਕੋਈ ਚਿਹਨ ਨਹੀਂ, ਕੋਈ ਵਰਨ ਨਹੀਂ, ਉਹਦੀ ਕੋਈ ਜਾਤ ਪਾਤ ਨਹੀਂ ਹੈ, ਨਾ ਹਿੰਦੂ ਹੈ, ਨਾ ਮੁਸਲਮਾਨ ਹੈ, ਨਾ ਸਿੱਖ ਹੈ, ਨਾ ਈਸਾਈ, ਇਹਨਾਂ 'ਚ ਨਹੀਂ ਹੈ ਉਹ, ਪਾਤਸ਼ਾਹ ਦੱਸਦੇ। ਤੇ ਪਾਤਸ਼ਾਹ ਫਿਰ ਨੌਵੇਂ ਪਾਤਸ਼ਾਹ ਨੇ ਦੱਸੇ, ਕਹਿੰਦੇ ਉਹ ਤੇ ਬਿਲਕੁਲ ਸਾਫ਼ ਹੈ। ਜਿਹਨੂੰ ਅਸੀਂ ਬਾਣੀ 'ਚ ਪੜ੍ਹਦੇ, ਤੁਮ ਹੀ ਮੈਂ ਵੋ ਬਸੇ ਨਿਰੰਤਰ, ਨਾਨਕ ਦਰਪਣ ਨਿਆਈ।
ਦਰਪਣ ਕਹਿੰਦਾ ਜਿਵੇਂ ਸ਼ੀਸ਼ਾ ਹੁੰਦਾ ਨਾ, ਬਿਲਕੁਲ ਸਾਫ਼, ਉਹਨੂੰ ਮੈਲ ਨਹੀਂ ਲੱਗੀ ਹੁੰਦੀ, ਇਸ ਨਿਆਈਂ ਕਹਿੰਦੇ ਬਿਲਕੁਲ ਸਾਫ਼। ਹੁਣ ਉਹ ਪ੍ਰਕਾਸ਼ ਰੂਪ ਹੈ, ਸ਼ੀਸ਼ੇ ਦੀ ਨਿਆਈਂ ਸਾਫ਼ ਹੈ। ਤੇ ਪਾਤਸ਼ਾਹ ਜਿਹੜਾ ਅਸੀਂ ਤੁਹਾਡੇ ਬੱਚੇ ਆ ਤੇ ਅਸੀਂ ਕਿਵੇਂ ਦੇ? ਹੁਣ ਧਿਆਨ ਨਾਲ ਸਰਵਣ ਕਰ ਜੀ, ਪਾਤਸ਼ਾਹ ਕਹਿੰਦੇ ਤੁਸੀਂ ਵੀ ਮੇਰੇ ਵਰਗੇ ਜੀ, ਤੁਹਾਡੇ ਵਿੱਚ ਤੇ ਮੇਰੇ ਵਿੱਚ ਕੋਈ ਅੰਤਰ ਨਹੀਂ। ਇਹ ਗੁਰੂ ਸਾਹਿਬ ਨੇ ਦੱਸਿਆ। ਅਸੀਂ ਭਾਵੇਂ ਸਾਡੀ ਬਿਰਤੀ ਐਸੀ ਹੋ ਚੁੱਕੀ ਹੈ, ਐਸੀ ਮੱਤ ਜਿਹਨੂੰ ਅਸੀਂ ਬਾਣੀ 'ਚ ਪੜ੍ਹਦੇ, ਮਨ ਰੇ ਕੌਣ ਕੁਮਤ, ਅਸੀਂ ਉਹ ਮੱਤ ਛੱਡ ਚੁੱਕੇ। ਜਿਹਨੂੰ ਦਸਵੇਂ ਪਾਤਸ਼ਾਹ ਨੇ ਦੱਸ ਦਿੱਤਾ, ਕਹਿੰਦੇ ਜਿਹਦੀ ਸੇਵਾ ਤੁਹਾਨੂੰ ਕਰਨ ਲਈ ਕਿਹਾ ਸੀ, ਤੁਸੀਂ ਉਹਦੀ ਸੇਵਾ ਹੀ ਛੱਡ ਦਿੱਤੀ। ਤੁਸੀਂ ਪੂਜਣਾ ਸ਼ੁਰੂ ਕਰਤਾ ਥੱਲੇ ਤਰਲੋਕੀ ਦੇ ਵਿੱਚ। ਤੁਹਾਨੂੰ ਉੱਪਰ ਦਾ ਰਾਜ ਦਿੱਤਾ ਸੀਗਾ, ਤੁਸੀਂ ਥੱਲੇ। ਤੁਹਾਨੂੰ ਸਿੰਘਾਸਨ ਤੇ ਬਿਠਾਇਆ ਸੀ ਉੱਚੇ ਸਥਾਨ ਤੇ, ਜਿਵੇਂ ਬਾਣੀ 'ਚ ਪੜ੍ਹਦੇ, ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ, ਤੁਹਾਨੂੰ ਉੱਪਰ ਬਿਠਾਏ। ਸਹਿਜ ਗੁਹਾ ਮੈਂ ਆਸਣ ਬਾਂਧਿਓ, ਜੋ ਸਰੂਪ ਨਾਹ ਨਿਵਾਜਿਓ। ਕਹਿੰਦੇ ਤੇਰਾ ਘਰ ਉਹ ਨਿੱਜ ਘਰ ਹੈ, ਥਿਰ ਘਰ ਹੈ, ਉਹ ਚੌਥੇ ਪਦ ਆ। ਤੇਰੀ ਪਰ ਜਿਹੜੀ ਦ੍ਰਿਸ਼ਟੀ ਹੈ, ਤੂੰ ਰਹਿੰਦਾ ਤਰਲੋਕੀ ਦੇ ਵਿੱਚ, ਤੇਰਾ ਧਿਆਨ ਥੱਲੇ ਰਹਿੰਦਾ ਜੂਨਾਂ ਦੇ ਵਿੱਚ। ਹੁਣ ਜਿੱਧਰ ਧਿਆਨ ਰਹਿੰਦਾ ਵਾ, ਉਹਦੀ ਸੇਵਾ ਕਰੀ ਜਾਂਦਾ। ਦਸਵੇਂ ਪਾਤਸ਼ਾਹ ਦੱਸਿਆ, ਕਹਿੰਦੇ ਵੀ ਹਾਲਤ ਐਸੀ ਹੋ ਗਈ, ਇਹਨੂੰ ਬਣਾਇਆ ਤੇ ਰਾਜਾ ਵਾ, ਪਰ ਪਾਤਸ਼ਾਹ ਦੱਸਦੇ ਨਾ ਗਿਆਨ ਹੋਣ ਕਰਕੇ ਉਸ ਹਰੀ ਦਾ, ਨਿਰੰਕਾਰ ਦਾ ਇਹਨੇ ਕੀ ਕਰਨਾ ਸ਼ੁਰੂ ਕਰਤਾ। ਜਦੋਂ ਇਹ ਬਾਣੀ ਚ ਪੜ੍ਹਦੇ ਆ ਦਸਵੇਂ ਪਾਤਸ਼ਾਹ ਦੇ ਬਚਨ, ਕੋਊ ਬੁਤਾਨ ਕੋ ਪੂਜਤ ਹੈ ਪਾਸੋ, ਕੋਊ ਮੂਰਤਾਨ ਕੋ ਪੂਜਨ ਧਾਇਓ, ਕੂੜ ਕਰਿਆ ਉਰਜੋ ਸਭ ਹੀ ਜਗ ਸ੍ਰੀ ਭਗਵਾਨ ਕੋ ਭੇਦ ਨ ਪਾਇਓ। ਕਹਿੰਦੇ ਕੋਈ ਦਰਖਤਾਂ ਨੂੰ ਪੂਜੀ ਜਾ ਰਿਹਾ, ਕੋਈ ਮੜੀਆਂ ਮਸਾਣਾਂ ਨੂੰ ਪੂਜੀ ਜਾ ਰਿਹਾ, ਕੋਈ ਜਾਨਵਰਾਂ ਨੂੰ ਪੂਜੀ ਜਾ ਰਿਹਾ, ਡਰਦੇ ਬਹੁਤ ਹੈ। ਕਹਿੰਦੇ ਕਈ ਇਦਾਂ ਦੇ ਵੀ ਜੀਵ ਵੇਖੇ ਆ, ਕਿਉਂਕਿ ਨਾਮ ਦਾ ਭੇਤ ਹੀ ਨਹੀਂ ਹੈ, ਉਹ ਪਤਾ ਨਹੀਂ ਵੀ ਨਾਮ ਹੈ ਕਿੱਥੇ। ਉਹ ਬਾਣੀ ਨੂੰ ਪੜ੍ਹਨ ਦੀ ਬਜਾਏ, ਬਾਣੀ ਦੀ ਵਿਚਾਰ ਕਰਨ ਦੀ ਬਜਾਏ ਉਹਨੂੰ ਪਾ ਕੇ ਡੱਬੀ 'ਚ ਤੇ ਗੁੱਟ ਨਾਲ ਬੰਨ੍ਹ ਲੈਂਦੇ। ਕੋਈ ਗਲੇ ਨਾਲ ਬੰਨ੍ਹ ਲੈਂਦਾ ਆਪਣੇ ਬੱਚਿਆਂ ਦੇ। ਕਹਿੰਦੇ ਜੀ ਇਹ ਕੀ ਬੰਨ੍ਹਿਆ? ਕਹਿੰਦੇ ਸ਼ਬਦ ਬੰਨ੍ਹਿਆ। ਪਾਤਸ਼ਾਹ ਬਾਣੀ 'ਚ ਦੱਸਦੇ, ਕਹਿੰਦੇ ਜਿਹੜਾ ਸ਼ਬਦ ਤੁਸੀਂ ਅੰਦਰ ਵਸਾਉਣਾ ਸੀ, ਉਹ ਸਮਝ ਲਓ ਉਦਾਹਰਨ ਦੇ ਤੌਰ ਤੇ ਆਪਾਂ ਡਾਕਟਰ ਕੋਲ ਗਏ, ਡਾਕਟਰ ਨੇ ਸਾਨੂੰ ਦਵਾਈ ਦਿੱਤੀ ਕਿ ਗੁਰਮੁਖੋ, ਆਹ ਦਵਾਈ ਖਾ ਲਓਗੇ ਨਾ, ਤੁਹਾਨੂੰ ਆਰਾਮ ਆ ਜਾਏਗਾ। ਅਸੀਂ ਕੀ ਕੀਤਾ? ਉਹ ਪਰਚੀ ਲਈ ਡਾਕਟਰ ਕੋਲ, ਦਵਾਈ ਵੀ ਲੈ ਲਈ, ਦਵਾਈ ਖਾਧੀ ਨਹੀਂ, ਉਹਨੂੰ ਬੰਨ੍ਹ ਕੇ ਨਾ ਕੱਪੜੇ ਦੇ ਵਿੱਚ ਤੇ ਗਲੇ ਨਾਲ ਬੰਨ੍ਹ ਲਿਆ। ਸਾਰੇ ਸਿਆਣੇ ਜੀ ਸਮਝ ਲਓ, ਫੇਰ 10 ਦਿਨ ਲੰਘ ਗਏ, 20 ਦਿਨ ਲੰਘ ਗਏ, ਤੇ ਡਾਕਟਰ ਕੋਲ ਜਾਈਏ ਵੀ ਮੈਨੂੰ ਆਰਾਮ ਨਹੀਂ ਆ ਰਿਹਾ, ਤੇ ਡਾਕਟਰ ਨੇ ਤੇ ਕਹਿਣਾ ਹੀ ਆ, ਭਾਈ ਤੈਨੂੰ ਖਾਣ ਲਈ ਦਿੱਤੀ, ਤੂੰ ਤਾਂ ਗਲੇ ਨਾਲ ਬੰਨ੍ਹ ਕੇ ਬੈਠਾ। ਇਸੇ ਨਿਆਈਂ ਇਹ ਬਾਣੀ ਹੈ, ਇਹ ਗੁਰੂ ਦਾ ਸ਼ਬਦ, ਕਹਿੰਦੇ ਗੁਰੂ ਕਾ ਸ਼ਬਦ ਰਿਦ ਅੰਤਰ ਧਾਰੇ, ਪੰਚ ਜਨਾਂ ਸਿਉ ਸੰਗ ਨਿਵਾਰੇ, 10 ਇੰਦਰੀ ਘਰ ਰਾਖੇ ਬਾਸ, ਤਾਕੇ ਆਤਮੇ ਹੋਏ ਪ੍ਰਗਾਸ। ਕਹਿੰਦੇ ਅਸੀਂ ਨੇ ਇਹ ਸ਼ਬਦ ਸੀ, ਤੁਸੀਂ ਅੰਦਰ ਵਸਾਉਣਾ ਸੀ। ਤੇ ਪਾਤਸ਼ਾਹ ਕਹਿੰਦੇ ਜੇ ਗਿਆਨ ਨਹੀਂ ਲਿਆ ਤੇ ਅਸੀਂ ਬਾਹਰ ਮੁਖੀ ਜੁੜ ਗਏ। ਹੁਣ ਗੁਰੂ ਸਾਹਿਬ ਸਾਨੂੰ ਦੱਸ ਰਹੇ, ਕਹਿੰਦੇ ਨਾ ਗਿਆਨ ਹੋਣ ਕਰਕੇ ਅਸੀਂ ਕਿਸੇ ਨੇ ਪੱਥਰਾਂ ਨੂੰ, ਕਿਸੇ ਨੇ ਦਰਖਤਾਂ ਨੂੰ ਪੂਜਣਾ ਸ਼ੁਰੂ ਕਰ ਦਿੱਤਾ, ਕਿਸੇ ਨੇ ਬੜੀਆਂ ਮਸਾਣਾਂ ਨੂੰ ਪੂਜਣਾ ਸ਼ੁਰੂ ਕਰ ਦਿੱਤਾ, ਤੇ ਉਸ ਹਰੀ ਦਾ ਭੇਦ ਹੀ ਕੋਈ ਨਹੀਂ। ਤੇ ਇਹ ਸੋਚਣ ਲੱਗ ਪਏ ਵੀ ਉਹ ਤੇ ਪਤਾ ਨਹੀਂ ਕਿੱਥੇ ਰਹਿੰਦਾ, ਬੜੀ ਦੂਰ ਰਹਿੰਦਾ। ਉਹ ਸਾਨੂੰ ਇੱਥੇ ਤੱਕ ਵੀ ਜੀ, ਕਿਉਂਕਿ ਬਾਣੀ ਸਾਨੂੰ ਕਹਿ ਰਹੀ ਹੈ, ਦਸਵੇਂ ਪਾਤਸ਼ਾਹ ਦੇ ਬਚਨ ਹੀ ਪੜ੍ਹਦੇ, ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਕਹਿੰਦੇ ਤੁਹਾਡੇ ਨਾਲ ਰਹਿੰਦਾ ਹੈ ਉਹ ਹਰੀ। ਜਿਹੜਾ ਇਹ ਬਾਣੀ ਚ ਪੜ੍ਹਦੇ ਨਾ, ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ, ਸੋ ਪ੍ਰਭ ਚਿਤ ਨ ਆਵਈ ਕਿਤੜਾ ਦੁੱਖ ਗਣਾ। ਕਿਤੇ ਦੂਰ ਨਹੀਂ ਰਹਿੰਦਾ। ਹੁਣ ਪਾਤਸ਼ਾਹ ਦੱਸਦੇ, ਕਹਿੰਦੇ ਤੁਸੀਂ ਵੀ ਉਹਦੇ ਲਈ ਸਾਫ਼ ਜੀ, ਪਰ ਗੁਰਮੁਖੋ ਜਦੋਂ ਸਾਨੂੰ ਭੇਜਿਆ ਜਾਂਦਾ ਨਾ ਸੰਸਾਰ ਦੇ ਵਿੱਚ, ਅਸੀਂ ਆਏ ਕਿੱਥੋਂ ਆ? ਤਾਂ ਹੀ ਗੁਰੂ ਸਾਹਿਬ ਸਾਨੂੰ ਬਾਣੀ ਦਾ ਗਿਆਨ ਹੀ ਇਹਦਾ ਦਿੰਦੇ ਆ ਵੀ ਤੁਹਾਨੂੰ ਜਦੋਂ ਸਾਨੂੰ ਭੇਜਿਆ ਜਾਂਦਾ, ਪਾਤਸ਼ਾਹ ਬਾਣੀ ਚ ਦੱਸਦੇ, ਜਿਹਨੂੰ ਅਸੀਂ ਬਾਣੀ ਚ ਪੜ੍ਹਦੇ, ਹੁਕਮੇ ਜੰਮਣ, ਜਦੋਂ ਸਾਡੇ ਇੱਥੇ ਸੰਸਾਰ ਵਿੱਚ ਪ੍ਰਵੇਸ਼ ਹੁੰਦਾ, ਸਾਨੂੰ ਚਾਰ ਵਸਤੂਆਂ ਦੇ ਕੇ ਭੇਜਿਆ ਜਾਂਦਾ ਔਰ ਇਹ ਚਾਰਾਂ ਦਾ ਹਿਸਾਬ ਕਿਤਾਬ ਲਿਆ ਜਾਂਦਾ। ਜਦੋਂ ਅਸੀਂ ਬਾਣੀ ਚ ਪੜ੍ਹਦੇ, ਚਾਰ ਪਦਾਰਥ ਲੈ ਜਗ ਆਇਆ, ਸ਼ਿਵ ਸ਼ਕਤੀ ਘਰ ਵਾਸਾ ਪਾਇਆ, ਇੱਕ ਵਿਸਾਰੇ ਤਾਂ ਪਿੜ ਹਾਰੇ, ਅੰਧਲੇ ਨਾਮ ਵਿਸਾਰਾ ਹੈ। ਜਦੋਂ ਸਾਨੂੰ ਭੇਜਿਆ ਜਾਂਦਾ ਵਾ ਇਸ ਲੋਕ ਦੇ ਵਿੱਚ, ਹੁਣ ਭੇਜਣ ਵਾਲੇ ਦਾ ਧਿਆਨ ਦੇਣਾ, ਇਹ ਜਿਹੜਾ ਸਰੀਰ ਜਿਹਨੂੰ ਅਸੀਂ ਆਪਣਾ ਕਹਿੰਦੇ, ਗੁਰੂ ਸਾਹਿਬ ਕਹਿੰਦੇ ਤੁਸੀਂ ਵਿਚਾਰੋ, ਇਹ ਕਿਸੇ ਨੇ ਆਪ ਪੈਦਾ ਕੀਤਾ ਹੋਵੇ ਸਾਡੇ ਵਿੱਚੋਂ। ਇਹਨਾਂ ਦੇ ਵਿੱਚੋਂ ਇਹ ਜਿੰਨਾ ਤੱਤਾਂ ਦਾ ਬਣਿਆ ਵਾ, ਪੌਣ, ਪਾਣੀ, ਅਗਨੀ, ਬਸੰਤਰ, ਇਹੀ ਕੁਛ ਇਹਦੇ ਵਿੱਚ। ਇਹ ਚ ਮਿੱਟੀ ਹੈ, ਇਹਦੇ ਵਿੱਚ ਅਗਨ ਹੈ, ਇਹਦੇ ਵਿੱਚ ਪਾਣੀ ਹੈ, ਪਾਤਸ਼ਾਹ ਦੱਸਦੇ ਇਹਦੇ ਵਿੱਚ ਪੌਣ ਹੈ। ਇਹ ਆਪਾਂ ਕਹਿੰਦੇ ਨਾ ਮਿੱਟੀ ਤੱਤ ਘਟ ਗਿਆ ਜੀ, ਇਹ ਸਾਹ ਦੀ ਪ੍ਰੋਬਲਮ ਆ ਜੀ, ਇਹਨੂੰ ਪਾਣੀ ਦੀ ਘਾਟ ਆ ਗਈ ਹੈ ਜੀ, ਇਹਨੂੰ ਮਿੱਟੀ ਤੱਤ ਦੀ ਘਾਟ ਆ ਗਈ। ਇਹਨਾਂ ਦਾ ਹੀ ਸਰੀਰ ਬਣਿਆ। ਜਦੋਂ ਇਹ ਬਾਣੀ ਚ ਪੜ੍ਹਦੇ ਆ ਵੀ ਪਾਤਸ਼ਾਹ ਬਾਣੀ ਦੱਸਦੇ ਨਾ, ਪਵਨ ਪਾਣੀ ਅਗਨੀ ਕਾ ਮੇਲ, ਚੰਚਲ ਚਪਲ ਬੁੱਧ ਕਾ ਖੇਲ, ਨੌ ਦਰਵਾਜ਼ੇ 10ਵਾਂ ਦਵਾਰ, ਬੁੱਝ ਰੇ ਗਿਆਨੀ ਸਾਰੇ ਬੋਲੋ, ਬੁਝ ਰੇ ਗਿਆਨੀ ਇਹ ਵਿਚਾਰ। ਕਹਿੰਦੇ ਤੁਸੀਂ ਸਾਰੇ ਗਿਆਨੀ ਬੈਠੇ ਜੇ, ਸਿਆਣੇ ਬੈਠੇ ਜੇ। ਕਹਿੰਦੇ ਫਿਰ ਦੱਸੋ, ਇਹ ਦਸਾਂ ਦਵਾਰਾਂ ਦਾ ਸਰੀਰ ਤੁਹਾਡਾ ਕਿੱਦਾਂ ਬਣਿਆ? ਗੁਰੂ ਸਾਹਿਬ ਸਾਨੂੰ ਬੁਝਾਰਤ ਪਾਉਂਦੇ। ਹੁਣ ਕਹਿੰਦੇ ਗਿਆਨੀ ਕੌਣ? ਕਹਿੰਦੇ ਕਥਤਾ ਬਕਤਾ ਸੁਣਤਾ ਸੋਈ, ਆਪ ਵਿਚਾਰੇ ਸੋ ਗਿਆਨੀ। ਕਹਿੰਦੇ ਗਿਆਨੀ ਉਹ ਜਿਹਨੂੰ ਆਪਣਾ ਭੇਤ ਹੈ, ਜਿਹਨੂੰ ਆਪਣਾ ਹੀ ਭੇਤ ਨਹੀਂ, ਪਾਤਸ਼ਾਹ ਕਹਿੰਦੇ ਉਹ ਕਾਹਦਾ ਗਿਆਨੀ? ਤਾਂ ਹੀ ਕਹਿੰਦੇ ਤੁਸੀਂ ਬੁੱਝਣਾ ਹੋਵੇ, ਇਹ ਦਸਾਂ ਸਰੀਰਾਂ ਦਾ ਇਹ ਪਿੰਡ ਕਿਹਦਾ? ਜਿਹਨੂੰ ਅਸੀਂ ਬਾਣੀ 'ਚ ਪੜ੍ਹਦੇ ਨਾ ਵੀ ਇਹ ਦਸਾਂ ਦਵਾਰਾਂ ਦਾ ਇਹ ਜਿਹੜਾ ਸਰੀਰ ਹੈ, ਇਹ ਕਿੱਥੇ ਤਿਆਰ ਹੋਇਆ? ਕਹਿੰਦੇ ਜਨਨੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ ਦਸ ਦੁਆਰਾ। ਇਹ ਸਾਡਾ ਸਰੀਰ ਦਸਾਂ ਦਵਾਰਾਂ ਦਾ ਮਾਤਾ ਦੀ ਗਰਭ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ। ਤੇ ਕਿੱਦਾਂ ਤਿਆਰ ਕੀਤਾ ਜਾਂਦਾ? ਗੁਰੂ ਸਾਹਿਬ ਦੱਸਦੇ, ਕਹਿੰਦੇ ਮਾਂ ਕੀ ਰਕਤ ਪਿਤਾ ਕੀ ਧਾਰਾ, ਮਾਤਾ ਦੇ ਖੂਨ ਤੋਂ ਤੇ ਪਿਤਾ ਦੇ ਬਿੰਦ ਨੂੰ ਮਿਲਾ ਕੇ ਇਹ ਸਰੀਰ ਤਿਆਰ ਕੀਤਾ ਜਾਂਦਾ। ਇਹਦੇ ਵਿੱਚ ਫਿਰ ਆਉਂਦਾ ਕੌਣ ਹੈ? ਉਹਨੂੰ ਬਾਣੀ 'ਚ ਮਨ ਕਹਿੰਦੇ ਗੁਰਮੁਖੋ। ਮਨ ਇੱਕ ਅੱਡ ਚੀਜ਼ ਹੈ, ਜਿਵੇਂ ਆਪਾਂ ਬੈਠੇ ਹਾਂ, ਸਮਝ ਲਓ, ਇਹ ਮਨ ਹੀ ਸਾਨੂੰ ਕਹਿੰਦਾ ਆਪਾਂ ਅੰਦਰ ਬਹਿਣਾ ਵਾ, ਮਨ ਹੀ ਕਹਿੰਦਾ ਚਲੋ ਜੀ ਸਮਾਂ ਬੜਾ ਹੋ ਗਿਆ ਵਾ, ਮਨ ਹੀ ਫੁਰਨੇ ਲੈ ਰਿਹਾ। ਇਹ ਮਨ ਹੀ ਕਹਿੰਦਾ ਵੀ ਬਹਿ ਜਾ, ਇਹ ਮਨ ਹੀ ਕਹਿੰਦਾ ਉੱਠ ਜਾ, ਮਨ ਹੀ ਸਾਨੂੰ ਬਿਠਾਉਂਦਾ। ਉਹਨੂੰ ਬਾਣੀ 'ਚ ਮਨ ਕਹਿੰਦੇ ਜਿਹੜਾ ਸਰੀਰ ਨੂੰ ਲਈ ਫਿਰਦਾ। ਇਹ ਸਦਾ ਹੁਣ ਪਾਤਸ਼ਾਹ ਕਹਿੰਦੇ ਸਰੀਰ ਖਤਮ ਹੁੰਦਾ ਵਾ, ਮਨ ਨਹੀਂ ਜੇ ਮਰਦਾ। ਜਿਵੇਂ ਪ੍ਰਮਾਤਮਾ ਜਨਮ ਮਰਨ ਤੋਂ ਬਾਹਰ ਹੈ, ਧਿਆਨ ਨਾਲ ਸਰਵਣ ਕਰਿਆ ਜੀ, ਮਨ ਵੀ ਨਹੀਂ ਮਰਦਾ ਹੈ। ਮਰਦਾ ਇੱਥੇ ਕੁਛ ਵੀ ਨਹੀਂ ਅਸਲ ਦੇ ਵਿੱਚ। ਇਹ ਮਿੱਟੀ, ਇਹ ਪੰਜਾਂ ਤੱਤਾਂ ਤੋਂ ਤਿਆਰ ਕੀਤਾ ਜਾਂਦਾ, ਅੰਤ ਸਮੇਂ ਪੰਜੇ ਤੱਤ ਪੰਜਾਂ ਤੱਤਾਂ 'ਚ ਮਿਲ ਜਾਂਦੇ ਨੇ। ਇਹ ਜਿੱਦਾਂ ਜੋੜ ਕੀਤਾ ਸੀ, ਉਹਨੂੰ ਉਧੇੜ ਦਿੱਤਾ ਜਾਂਦਾ। ਤਾਂ ਹੀ ਪਾਤਸ਼ਾਹ ਬਾਣੀ 'ਚ ਦੱਸਦੇ, ਇਹ ਸਾਨੂੰ ਕੱਪੜਾ ਦਿੱਤਾ ਜਾਂਦਾ ਸੰਸਾਰ ਦੇ ਵਿੱਚ। ਅਸੀਂ ਰੋਜ਼ ਕੱਪੜੇ ਨੂੰ ਪਾਉਂਦੇ ਆ, ਰੋਜ਼ ਹੀ ਛੱਡਦੇ ਆ। ਜਦੋਂ ਅਸੀਂ ਬਾਣੀ 'ਚ ਪੜ੍ਹਦੇ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਤੇ ਸਾਨੂੰ ਕੱਪੜਾ ਦਿੱਤਾ ਹੈ, ਸਵੇਰੇ ਦੇ ਵਿੱਚ ਆ ਜਾਂਦੇ ਆ, ਰਾਤ ਹੁੰਦੀ ਨੂੰ ਛੱਡ ਜਾਂਦੇ ਆ। ਤੇ ਇੱਕ ਸਮਾਂ ਏਦਾਂ ਹੁੰਦਾ ਜਦੋਂ ਅਸੀਂ ਪੱਕਾ ਹੀ ਛੱਡ ਜਾਂਦੇ ਹਾਂ। ਜਦੋਂ ਅਸੀਂ ਬਾਣੀ 'ਚ ਪੜ੍ਹਦੇ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ। ਹੁਣ ਜਿਹੜਾ ਮਨ ਕਰਮ ਕਰ ਰਿਹਾ ਵਾ, ਪਾਤਸ਼ਾਹ ਕਹਿੰਦੇ ਉਹਦਾ ਲੇਖਾ ਹੁੰਦਾ। ਸਮਝ ਲਓ, ਇੱਕ ਹੁੰਦਾ ਤਨ ਦੇ ਨਾਲ ਕਰਨਾ, ਇੱਕ ਮਨ ਵੀ ਸਾਡਾ ਅੰਦਰ ਨਿਰੰਤਰ ਕਾਰਵਾਈ ਪਾਈ ਜਾ ਰਿਹਾ। ਮਨ ਇਹ ਕਈ ਨੇਤਰਾਂ, ਜਿਹਨਾਂ ਨੂੰ ਕਾਮ ਦਾ ਰੋਗ ਲੱਗਾ, ਬਾਹਰ ਨੇਤਰਾਂ ਨਾਲ ਪਰਾਇਆ ਧਨ ਵੇਖ ਅੰਦਰ ਵਿਕਾਰ ਪੈਦਾ ਕਰੀ ਜਾ ਰਿਹਾ। ਹੁਣ ਉਹ ਸੋਚਦੇ ਕਿਸੇ ਨੂੰ ਪਤਾ ਨਹੀਂ ਹੈ, ਕੋਈ ਵਚਨ ਕਰਦਾ ਨਹੀਂ, ਉਹਨੂੰ ਦੋ ਵਚਨ ਫਿੱਕੇ ਬੋਲ ਦਿੰਦੇ, ਉਹਨੂੰ ਕਹਿੰਦੇ ਕ੍ਰੋਧ। ਇਹ ਰੋਗ ਹੈ, ਇਹ ਕਿਹਨੂੰ ਲੱਗੇ ਹੈ?
ਇਹ ਮਨ ਨੂੰ ਲੱਗੇ ਪਾਤਸ਼ਾਹ ਬਾਣੀ ਚ ਦੱਸ, ਇਹ ਮਨ ਮੈਲਾ ਹੀ ਇਹਨਾਂ ਨਾਲ ਹੋਇਆ। ਹੁਣ ਤਨ ਨੂੰ ਤਾਂ ਧੋ ਲਿਆ, ਤਨ ਨੂੰ ਤੇ ਤੁਸੀਂ ਵੀ ਕੱਪੜੇ ਬੜੇ ਧੋ ਕੇ ਪਵਾ ਸਕਦੇ ਜੀ, ਕੋਈ ਔਖਾ ਕੰਮ ਹੈ ਦੱਸੋ? ਨਹੀਂ। ਪਰ ਪੰਜਾਂ ਤੋਂ ਰਹਿਤ ਕਰਨਾ, ਇਹ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਦੱਸਿਆ, ਪੰਚ ਪਖਾਦੀ ਏਕ ਗਰੀਬਾ, ਰਾਖੋ ਰਾਖਣਹਾਰੇ, ਖੇਦ ਕਰੇ ਬਹੁਤ ਸੰਤਾਵੇ, ਆਇਓ ਸ਼ਰਨ ਤੁਹਾਰੀ। ਇਹ ਪੰਜਾਂ ਦਾ ਗਿਆਨ ਦਿੱਤਾ। ਇਹ ਮਨ ਨੂੰ ਲੱਗੀ ਹੋਈ ਮੈਲ ਦਾ ਸਾਨੂੰ ਗੁਰਬਾਣੀ ਦੇ ਵਿੱਚ ਗਿਆਨ ਦਿੱਤਾ। ਹੁਣ ਪਾਤਸ਼ਾਹ ਕਹਿੰਦੇ ਸਰੀਰ ਮਾਤਾ ਦੀ ਗਰਭ 'ਚ ਤਿਆਰ ਕੀਤਾ ਜਾਂਦਾ ਹੈ, ਜਦੋਂ ਭੇਜਿਆ ਜਾਂਦਾ ਖਾਲਸ ਹੁੰਦਾ ਹੈ, ਇਹਨੂੰ ਕੋਈ ਮੈਲ ਨਹੀਂ ਲੱਗੀ ਹੁੰਦੀ ਗੁਰੂ, ਇਹ ਵੀ ਨਿਰਮਲ ਹੈ। ਜਿਹਨੂੰ ਇਹ ਬਾਣੀ 'ਚ ਪੜ੍ਹਦੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਹਿੰਦੇ ਤੂੰ ਵੀ ਜੋਤ ਸਰੂਪ ਹੀ ਹੈ। ਇਹ ਕਿਹਨਾਂ ਨੇ ਦੱਸਿਆ? ਇਹ ਗੁਰੂ ਸਾਹਿਬ ਦੱਸਿਆ, ਕਹਿੰਦੇ ਨਾਨਕ ਗੁਰਮੁਖ ਆਪ ਪਛਾਣੇ ਪ੍ਰਭ ਜੈਸੇ ਅਬਿਨਾਸੀ। ਕਹਿੰਦੇ ਜਿਨ੍ਹਾਂ ਨੇ ਆਪਣੇ ਆਪ ਦੀ ਪਛਾਣ ਕੀਤੀ, ਉਹਨਾਂ ਨੇ ਵੇਖਿਆ ਕਿ ਅਸੀਂ ਉਸੇ ਮਾਲਕ ਦੇ ਬੱਚੇ ਹਾਂ, ਸਾਡੇ ਵਿੱਚ ਤੇ ਉਹਦੇ ਵਿੱਚ ਅੰਤਰ ਕੋਈ ਨਹੀਂ। ਤਾਂ ਹੀ ਗੁਰੂ ਸਾਹਿਬ ਸਾਨੂੰ ਦੱਸਦੇ, ਕਹਿੰਦੇ ਜਦੋਂ ਸਾਨੂੰ ਭੇਜਿਆ ਗਿਆ, ਸਰੀਰ ਤਿਆਰ ਕੀਤਾ ਗਿਆ, ਤੇ ਪਾਤਸ਼ਾਹ ਨੇ ਦੱਸਿਆ ਕਿ ਬਿਲਕੁਲ ਖਾਲਸ ਸੀ ਗੁਰੂ, ਇਹਨੂੰ ਕੋਈ ਮੈਲ ਨਹੀਂ ਲੱਗੀ ਸੀ। ਪਰ ਗੁਰੂ ਸਾਹਿਬ ਦੱਸਿਆ ਇੱਥੇ ਆਏ ਤੇ ਮੈਲ ਕਿਹੜੀ ਲੱਗ ਗਈ? ਜੋ ਅਸੀਂ ਪੰਜਵੇਂ ਪਾਤਸ਼ਾਹ ਦੇ ਬਚਨ ਪੜ੍ਹਦੇ, ਬੈਰ ਵਿਰੋਧ ਕਾਮ, ਸਾਰੇ ਬੋਲੋ ਜੀ, ਬੈਰ ਵਿਰੋਧ ਕਾਮ ਕ੍ਰੋਧ ਮੋਹ ਝੂਠ ਵਿਕਾਰ ਮਹਾਲੋਭ ਧਰੋਹ, ਇਆਹੂ ਜੁਗਤ ਬਿਹਾਨੇ ਕਈ ਜਨਮ। ਇਹ ਸਰਵਣ ਇੱਕ ਜਨਮ ਨਹੀਂ ਗੁਰੂ। ਜੇ ਆਪਾਂ ਕਹੀਏ ਨਾ ਵੀ ਆ ਅਸੀਂ ਇੱਥੇ ਕੋਈ ਸਿਮਰਨ ਤੇ ਲੱਗਾ, ਕਈ ਵੇਲੇ ਆਪਾਂ ਸਿਮਰਨ ਤੇ ਲੱਗਿਆਂ ਨੂੰ ਵੇਖਦੇ ਜੀ ਇਹ ਬੰਦਗੀ ਕਰ ਰਿਹਾ, ਉਹ ਜਿਹੜੇ ਮਨਮੁਖ ਜੀ ਉਹਨਾਂ ਨੂੰ ਕਮਲੇ ਕਹੀ ਜਾਂਦੇ। ਤੇ ਜਿਨ੍ਹਾਂ ਨੇ ਗਿਆਨ ਲਿਆ ਉਹਨਾਂ ਨੇ ਸਾਨੂੰ ਦੱਸਿਆ, ਕਹਿੰਦਾ ਬਿਨ ਨਾਮੇ ਜਗ ਕਮਲਾ ਫਿਰੇ। ਕਹਿੰਦੇ ਨਾਮ ਤੋਂ ਬਗੈਰ ਗੁਰੂ ਸਾਹਿਬ ਕਹਿੰਦੇ ਸਾਰਾ ਸੰਸਾਰ ਹੀ ਕਮਲਾ। ਹੁਣ ਕਮਲਿਆਂ 'ਚ ਇੱਕ ਚੱਲ ਗਿਆ ਸਹੀ, ਤੇ ਉਹਨਾਂ ਨੇ ਚੱਕ ਕੇ ਬਾਹਰ ਹੀ ਮਾਰਨਾ ਜਿਹੜਾ ਸਿਆਣਾ ਹੋਏਗਾ। ਪਾਤਸ਼ਾਹ ਇਹ ਸਾਡੀ ਹਾਲਤ ਦੱਸ ਰਹੇ, ਪਾਤਸ਼ਾਹ ਸਾਨੂੰ ਦੱਸ ਰਹੇ, ਕਹਿੰਦੇ ਗੁਰਮੁਖੋ ਤੁਹਾਡੇ ਵਿੱਚ ਤੇ ਮਾਲਕ ਚ ਅੰਤਰ ਨਹੀਂ, ਪਰ ਸਾਡੇ ਮਨ ਨੂੰ ਮੈਲ ਲੱਗ ਚੁੱਕੀ ਹੈ, ਇਹ ਨਿਖਾਲਸ ਹੋ ਚੁੱਕਾ, ਇਹ ਮੈਲਾ ਹੋ ਚੁੱਕਾ, ਔਰ ਇਹਨੂੰ ਕਿਤੇ ਇੱਕ ਜਨਮ ਦੀ ਮੈਲ ਨਹੀਂ ਲੱਗੀ। ਅਸੀਂ ਹਰ ਵਾਰ ਬੇਨਤੀਆਂ ਕਰਦੇ ਆਉਂਦੇ ਹਾਂ ਕਿ ਪਾਤਸ਼ਾਹ ਸਾਡੇ ਤੇ ਦਇਆ ਕਰੋ, ਸਾਨੂੰ ਮਨੁੱਖਾ ਜਾਮਾ ਬਖਸ਼ਿਸ਼ ਕਰੋ। ਇਹ ਐਵੇਂ ਨਹੀਂ ਹੁੰਦਾ, ਇਹ ਗੁਰੂ ਸਾਹਿਬ ਸਾਡੇ ਤੇ ਦਇਆ ਕਰਦੇ, ਸਾਨੂੰ ਦੱਸਦੇ, ਕਹਿੰਦੇ ਵੀ ਗੁਰਮੁਖੋ ਬੜੇ ਚਿਰਾਂ ਤੋਂ ਚਿਰ ਕਾਲ ਪਾਈ ਦੁਰਲੱਭ ਦੇਹ, ਕਹਿੰਦੇ ਬੜੇ ਕੀਮਤੀ ਦੇਹ ਤੁਹਾਨੂੰ ਬੜੇ ਚਿਰਾਂ ਤੋਂ ਬਾਅਦ ਮਿਲੀ ਹੈ। ਹੁਣ ਗੁਰਮੁਖੋ ਜਿਵੇਂ ਮਨ ਹੈ ਨਾ, ਇਹ ਜੋਤ ਸਰੂਪ ਹੈ। ਹੁਣ ਜਿਵੇਂ ਵੇਖੋ ਆਪਾਂ ਪੌਣ ਸਾਹ ਲੈ ਰਹੇ ਸਾਰੇ ਜਾਣੇ, ਸਾਹ ਵੇਖਦੇ ਤਾਂ ਹੈ ਨਹੀਂ, ਵੇਖਦੇ ਆ ਜੀ ਸਾਹ ਕਿਸੇ ਨੂੰ? ਸਾਰੇ ਬੋਲ ਕੇ ਦੱਸਿਆ ਜੇ ਵੇਖਦੇ, ਕੋਈ ਬੈਠਾ ਹੋਵੇ ਜਿਹੜਾ ਕਹਿੰਦਾ ਮੈਨੂੰ ਸਾਹ ਵੇਖਦੇ, ਤੇ ਜੇ ਸਾਹ ਵਿਖਦੇ ਨਹੀਂ, ਇਹਦਾ ਭਾਵ ਇਹ ਨਹੀਂ ਵੀ ਹੈ ਨਹੀਂ। ਇਹ ਜਦੋਂ ਸਾਹ ਦੀ ਕਮੀ ਆਉਂਦੀ ਨਾ ਕਿਸੇ ਨੂੰ, ਕਿਸੇ ਨੂੰ ਵੇਖਿਆ ਹੋਵੇਗਾ ਵੈਂਟੀਲੇਟਰ ਤੇ ਲੱਗੇ ਨੂੰ, ਤੇ ਉਹਦੇ ਵੱਲ ਵੇਖਿਆ ਜੇ ਕਦੇ, ਜਿਹਨੂੰ ਸਾਹ ਆਉਣਾ ਘਟ ਜਾਂਦਾ, ਸਾਹ ਔਖੇ ਔਖੇ ਆਉਂਦੇ ਨਾ, ਕਦੇ ਉਹਨੂੰ ਪੁੱਛਿਆ ਜੇ ਭਾਈ ਕੀ ਮਹਿਸੂਸ ਹੋਇਆ, ਤੁਹਾਨੂੰ ਦੱਸੇਗਾ ਕਿ ਇਹ ਸਾਹ ਕਿੰਨੇ ਕੀਮਤੀ ਹੈ। ਉਦੋਂ ਕੋਈ ਧੀ ਪੁੱਤ ਲਾਗੇ ਨਹੀਂ ਹੁੰਦਾ ਵੀ ਤੁਹਾਨੂੰ ਸਾਹ ਮੈਂ ਦੇ ਦਿੰਦਾ, ਕੋਈ ਨਹੀਂ ਦੇ ਸਕਦਾ। ਕੋਈ ਪਾਤਸ਼ਾਹ ਸਾਨੂੰ ਦੱਸਦੇ ਇਹ ਸਾਹ ਵਿਖਦੇ ਨਹੀਂ ਹੈ, ਪਰ ਇਹਨਾਂ ਦੇ ਨਾਲ ਸਾਡਾ ਜੀਵਨ ਹੈ। ਸਾਂਸ ਗਏ ਕਾਇਆ ਟਲ ਪਾਏ, ਕਹਿੰਦੇ ਸਾਹ ਖਤਮ, ਸਰੀਰ ਹੀ ਖਤਮ ਕਰ ਦਿਓ। ਇੱਥੇ ਘਰ ਦੇ ਵਿੱਚ ਉੱਥੇ ਸਾਹ ਮੁੱਕ ਗਏ, ਉਸੇ ਵੇਲੇ ਇੱਕ ਖਿਣ ਵੀ ਨਹੀਂ ਰੱਖਣਾ ਤੁਹਾਨੂੰ, ਭਾਵੇਂ ਤੁਸੀਂ ਜੋ ਮਰਜ਼ੀ ਇਕੱਠਾ ਕਰ ਦਿਓ। ਇੱਥੇ ਬਾਣੀ ਚ ਦੱਸ ਰਿਹਾ, ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੇ ਸਭ ਕੋਈ। ਤੇਲ ਜਲੇ ਬਾਤੀ ਹੈਰਾਨੀ, ਸੂਨਾ ਮੰਦਰ, ਇਹਨੂੰ ਮੰਦਰ ਵੀ ਕਹਿ ਦਿੱਤਾ ਸਰੀਰ। ਸੂਨਾ ਮੰਦਰ ਹੋਈ ਰੇ ਬਉਰੇ, ਤੋਹੇ ਘਰੀ ਨਾ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਪਾਤਸ਼ਾਹ ਦੱਸਦੇ, ਕਹਿੰਦੇ ਗੁਰਮੁਖੋ ਤੁਹਾਨੂੰ ਰੱਖਣਾ ਨਹੀਂ, ਇਹ ਸਵਾਸ ਬੜੇ ਕੀਮਤੀ ਹੈ। ਹੁਣ ਪਾਤਸ਼ਾਹ ਦੱਸਦੇ ਜਦੋਂ ਸਾਨੂੰ ਭੇਜਿਆ ਜਾਂਦਾ, ਅਸੀਂ ਬੇਨਤੀਆਂ ਕੀਤੀਆਂ ਹੁੰਦੀਆਂ ਗੁਰੂ ਸਾਹਿਬ, ਇਹ ਐਵੇਂ ਨਹੀਂ ਮਿਲਦਾ ਗੁਰਮੁਖੋ। ਅਸੀਂ ਉਹਨਾਂ ਦੇ ਚਰਨਾਂ 'ਚ ਬੇਨਤੀਆਂ ਕੀਤੀਆਂ ਹੁੰਦੀਆਂ ਕਿ ਪਾਤਸ਼ਾਹ ਦਇਆ ਕਰੋ, ਜਿਵੇਂ ਬਾਣੀ 'ਚ ਪੜ੍ਹਦੇ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਣਸ ਦੇਹੀ ਪਾਈ, ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ, ਕਹਿੰਦੇ ਭਜੋ ਕਿਹਨੂੰ? ਉਸ ਗੋਬਿੰਦ ਨੂੰ। ਭੂਲ ਮਤ ਜਾਹੋ, ਕਹਿੰਦੇ ਤੁਸੀਂ ਭੁੱਲ ਜਾਂਦੇ। ਅਸੀਂ ਤੇ ਸਾਡੀ ਤੇ ਹਾਲਤ ਐਸੀ ਹੋ ਜਾਂਦੀ ਗੁਰਮੁਖੋ, ਜਪਣਾ ਤੇ ਕੀ ਹੈ, ਕਿਸੇ ਨੂੰ ਜਪਾਉਣਾ ਤੇ ਕੀ, ਅੱਜ ਕੱਲ੍ਹ ਹਾਲਤ ਐਸੀ ਹੈ, ਸਮਾਂ ਜਪਣ ਵਾਲੇ ਦੀ ਨਿੰਦਾ ਸ਼ੁਰੂ ਕਰ ਦਿੰਦੇ। ਇਹ ਸਾਡੀ ਹਾਲਤ ਹੋ ਚੁੱਕੀ ਹੈ। ਇਹ ਕਲਯੁਗ ਦੀਆਂ ਨਿਸ਼ਾਨੀਆਂ, ਜੇ ਕੋ ਨਾਉ ਲਏ ਬਦਨਾਮੀ ਕਲ ਕੇ ਲੱਖਣ। ਕਲਯੁਗ ਦੀ ਨਿਸ਼ਾਨੀ ਕੀ ਹੈ? ਆਪਾਂ ਇੱਥੋਂ ਅਰਦਾਸ ਕਰਕੇ ਜਾਵਾਂਗੇ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ, ਕਰਦੇ ਕਿ ਨਹੀਂ ਕਰਦੇ? ਪਰ ਗੁਰਮੁਖੋ ਜਦੋਂ ਪਤਾ ਲੱਗਾ ਨਾ ਉਹਨੂੰ ਜਪਣ ਵਾਲਾ ਇਹਨੇ ਬਿਠਾ ਲੈਣਾ 10 ਮਿੰਟ, ਰਾਹ ਹੀ ਬਦਲ ਜਾਂਦੇ ਆ। ਗੁਰਮੁਖ ਵੇਖੇ ਨੇ, ਅੰਮ੍ਰਿਤਧਾਰੀ ਰਾਹ ਬਦਲ ਜਾਂਦੇ ਵੇਖ ਕੇ ਵੀ ਇਹਨੇ ਬਿਠਾ ਲੈਣਾ ਸਾਨੂੰ ਤੇ ਇਹਨੇ ਸਿਮਰਨਾ ਸ਼ੁਰੂ ਕਰਾ ਦੇ। ਕਿਤੇ ਕਦੇ ਕੋਈ ਰੱਬ ਦੀ ਗੱਲ ਸੁਣਨ ਲੱਗਾ ਸਾਡੇ 15 ਮਿੰਟ ਭੰਨ ਦੇਣੇ ਇਹਨੇ। ਤੇ ਇੱਥੇ ਕੀ ਬੇਨਤੀ ਕਰਕੇ ਗਏ ਸੀ? ਇੱਥੇ ਬੇਨਤੀ ਕਰਕੇ ਗਏ, ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿੱਤੇ ਆਵੇ, ਚਿੱਤੇ ਆਵਣ ਦਾ ਸਦਕਾ ਇੱਥੋਂ ਅਰਦਾਸ ਆਪ ਕੀਤੀ ਮੁਖ ਤੋਂ, ਪਰ ਕੀਤੀ ਸੁਣੀ ਨਹੀਂ।
ਬੋਲੀ ਗਿਆ, ਕਿਉਂਕਿ ਰਟ ਲਿਆ ਹੋਇਆ ਵਾ। ਸਾਡੇ ਪਿਤਾ ਨੇ, ਸਾਡੇ ਦਾਦਿਆਂ ਪਿੱਛੋਂ ਰਟਨ ਚੱਲ ਰਿਹਾ ਵਾ, ਆਪਾਂ ਵੀ ਪਿੱਛੇ ਗੇੜਾ ਦਿੱਤੀ ਜਾ ਰਹੇ, ਪਤਾ ਕੁਛ ਨਹੀਂ ਹੈ, ਨਾ ਕਦੀ ਪੁੱਛਿਆ, ਨਾ ਕਦੀ ਗੁਰੂ ਨੂੰ ਪੁੱਛਿਆ। ਤੇ ਪਾਤਸ਼ਾਹ ਸਾਨੂੰ ਦੱਸਦੇ, ਗੁਰਮੁਖੋ ਪਿਆਰਿਓ, ਇਹ ਕਿਉਂ ਜਪਣਾ ਵੈਸੇ? ਕਿਉਂਕਿ ਜਿਹੜਾ ਸਾਡੇ ਮਨ ਨੂੰ ਮੈਲ ਲੱਗੀ ਨਾ, ਜਿਹਨੂੰ ਬਾਣੀ ਚ ਦੱਸਦੇ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ, ਇਹ ਮੈਲ ਨੂੰ ਰੋਗ ਵੀ ਕਹਿ ਦਿੱਤਾ ਬਾਣੀ ਚ। ਇਹੀ ਰੋਗ ਲੱਗੇ ਗੁਰਮੁਖੋ, ਜਿਨ੍ਹਾਂ ਨੇ ਸਾਡੇ ਘਰਾਂ 'ਚ ਧੜੇ ਬਣਾਏ ਆ, ਸਾਡੇ ਆਪਸ ਦੇ ਵਿੱਚ। ਅੱਜ ਕੱਲ੍ਹ ਆਪਾਂ ਵੇਖਦੇ ਹਾਲਤ ਕੈਸੀ ਹੋ ਚੁੱਕੀ ਹੈ। ਆਪਾਂ ਕਹਿੰਦੇ ਬੱਚੇ ਡਿਪਰੈਸ਼ਨ ਦੇ ਵਿੱਚ, ਚੰਗੇ ਭਲੇ ਡਿਪਰੈਸ਼ਨ, ਬੱਚੇ ਡਿਪਰੈਸ਼ਨ 'ਚ ਹੈ, ਚਿੰਤਾ ਦੇ ਵਿੱਚ। ਤੇ ਪਹਿਲੇ ਪਤਾ ਨਹੀਂ ਹੁੰਦਾ ਸੀ, ਉਦਾਂ ਹੀ ਉਮਰ ਦਾ 15-20 ਸਾਲ ਦਾ ਹੀ ਤੇ ਉਦਾਂ ਹੀ ਲੰਘ ਜਾਂਦੇ ਸੀ ਜੀਵਨ, ਉਹ ਪਤਾ ਨਹੀਂ ਲੱਗਦਾ। ਅਚੇਤਰ ਦੇ ਵਿੱਚ ਹੀ ਭਰੋਸਾ ਸੀ ਹੁਕਮ ਦੇ ਵਿੱਚ ਸਾਂ। ਅੱਜ ਕੱਲ੍ਹ ਬੱਚੇ ਵੇਖੋ, ਅਸੀਂ ਬਾਹਰ ਜ਼ਿਆਦਾਤਰ ਸੁਣਦੇ ਹਾਂ ਜੀ ਡਿਪਰੈਸ਼ਨ 'ਚ। ਕਿਉਂ? ਕਿਉਂਕਿ ਬਾਣੀ 'ਚ ਇਹ ਰੋਗਾਂ ਦਾ ਗਿਆਨ ਦਿੱਤਾ। ਕਹਿੰਦੇ ਜਿੰਨੀ ਦੇਰ ਤੁਸੀਂ ਗੁਰੂ ਦੀ ਸ਼ਰਨ 'ਚ ਆ ਕੇ ਉਹ ਦਵਾਈ ਲੈਂਦੇ ਨਹੀਂ, ਇਹ ਰੋਗ ਕਿਹੜੀ, ਮੈਲ ਲੱਗੀ ਕਿਹੜੀ ਹੈ, ਇਹ ਨਿਖਾਲਸ ਹੋਇਆ ਕਿਵੇਂ ਹੈ, ਉਹਦਾ ਵੀ ਬੱਚਾ। ਪਰ ਖਾਲਸਾ ਉਹ ਜਿਹਨੂੰ ਅਸੀਂ ਬਾਣੀ 'ਚ ਪੜ੍ਹਦੇ, ਜਾਗਤ ਜੋਤ ਜਪੇ ਤਿਸ ਬਾਸਰ, ਏਕ ਬਿਨਾ ਮਨ ਨੈਕ ਨਾ ਆਨੇ। ਕਹਿੰਦੇ ਉਸ ਇੱਕ ਤੋਂ ਬਗੈਰ ਤੇ ਦੂਜੇ ਦਾ ਖਿਆਲ ਹੀ ਨਹੀਂ ਆਉਂਦਾ ਪਾਤਸ਼ਾਹ। ਤੇ ਉਹ ਖਾਲਸੇ ਦੀ ਨਿਸ਼ਾਨੀ, ਪੂਰਨ ਪ੍ਰੇਮ ਪ੍ਰਤੀਤ ਸਜੇ, ਬ੍ਰਤ ਗੌੜ ਮੜੀ ਘਟ ਘੂਰ ਨਾ ਮਾਨੇ। ਕਹਿੰਦੇ ਉਹ ਫਿਰ ਖਾਲਸਾ ਜਿਹੜਾ ਨਾ, ਪਾਤਸ਼ਾਹ ਕਹਿੰਦੇ ਉਹਦੇ ਅੰਦਰ ਪ੍ਰੇਮ ਹੁੰਦਾ, ਦੁਰਗਾ ਨਹੀਂ ਹੁੰਦੀ, ਈਰਖਾ ਨਹੀਂ ਹੁੰਦੀ, ਨਫ਼ਰਤ ਨਹੀਂ ਹੁੰਦੀ। ਉਹਦੇ ਅੱਗੇ ਜਿਹੜਾ ਮਰਜ਼ੀ ਆ ਜਾਏ, ਉਹਨੂੰ ਪਤਾ ਵੀ ਗੁਰੂ ਸਾਹਿਬ ਨੇ ਕੀ ਗਿਆਨ ਦਿੱਤਾ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ। ਉਹ ਗੁਰੂ ਦੇ ਗਿਆਨ ਨੂੰ ਲੈ ਕੇ ਚੱਲਦਾ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਪਾਤਸ਼ਾਹ ਕਹਿੰਦੇ ਜਦੋਂ ਇੱਥੇ ਆਉਂਦਾ ਰੋਗ ਕਿਹੜਾ ਲੱਗਦਾ? ਇਹ ਲਗਭਗ ਪਾਤਸ਼ਾਹ ਦੇ ਕੋਈ ਬਿਰਲਾ ਜਿਹੜਾ ਬਚਿਆ ਇਹਨਾਂ ਤੋਂ। ਇਹਨੂੰ ਬਾਣੀ ਦੇ ਕਹਿੰਦੇ ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਢਾਲੇ। ਇਹ ਸਭ ਤੋਂ ਵੱਡੇ ਰੋਗ ਦੱਸੇ, ਜਿਹੜੇ ਅਸੀਂ ਗੱਲ ਕਰਨ ਤੋਂ ਵੀ ਸੰਗਦੇ ਹਾਂ ਕਈ ਵਾਰ। ਬੱਚਿਆਂ ਨਾਲ ਨਹੀਂ ਗੱਲ ਕਰਦੇ। ਗੁਰੂ ਸਾਹਿਬ ਨੇ ਸਭ ਤੋਂ ਵੱਡਾ ਕਾਮ ਦਾ ਰੋਗ ਦੱਸਿਆ। ਜਦੋਂ ਅਸੀਂ ਬਾਣੀ 'ਚ ਪੜ੍ਹਦੇ ਵੀ ਹਾਂ, ਇਹੀ ਵਿਛੋੜਾ ਪਾਉਂਦੇ ਨੇ, ਪਹਿਲੇ ਪਿਆਰ ਲਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਇਆ ਭਾਬੀ ਵੇਗ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਤਾਕ, ਛੇਵੇਂ ਕਾਮ ਨਾ ਪੁੱਛੇ ਜਾਤ। ਜਿਹਨੂੰ ਕਹਿੰਦੇ ਜੋਬਨ ਚ ਆ ਗਿਆ, ਕਹਿੰਦੇ ਫੇਰ ਨਹੀਂ ਇਹਨੂੰ ਕੋਈ ਜਾਤ ਪਾਤ ਵੇਖਦੀ, ਫੇਰ ਨਹੀਂ ਇਹ ਕੋਈ ਧਰਮ ਵੇਖਦਾ ਕਿ ਅੱਗੇ ਕੀ ਹੈ, ਕਿਹੜੇ ਧਰਮ ਦਾ ਹੈ, ਕਿਹੜੀ ਜਾਤ ਹੈ। ਇਹ ਰੋਗ ਐਸੇ ਨੇ, ਕਹਿੰਦੇ ਇਹ ਜਿਸ ਮਨ ਨੂੰ ਲੱਗ ਜਾਂਦੇ ਨੇ ਨਾ, ਉਹਦਾ ਇਹ ਸਰੀਰ ਹੀ ਗਾਲ ਦਿੰਦੇ। ਕਈ ਵੇਲੇ ਕਿ ਜਿਹੜਾ ਬੰਦੇ ਨੂੰ ਗੁੱਸਾ ਬੜਾ ਆਉਂਦਾ ਨਾ, ਉਹਦੇ ਸ਼ਕਲ ਹੀ ਦੱਸ ਦਿੰਦੀ ਹੈ ਇਹ ਕ੍ਰੋਧੀ ਜੀਵ ਹੈ, ਖੂਨ ਸੜ ਜਾਂਦਾ। ਪਾਤਸ਼ਾਹ ਬਾਣੀ ਚ ਦੱਸਦੇ, ਕਹਿੰਦੇ ਵੀ ਸਰੀਰ ਨੂੰ ਰੋਗੀ ਕਰ ਦਿੰਦਾ। ਕਾਮ ਕ੍ਰੋਧ ਕਾਇਆ ਕੋ ਗਾਲੇ ਜਿਉ ਕੰਚਨ, ਜਿਵੇਂ ਕਹਿੰਦੇ ਸੋਨੇ ਨੂੰ ਸੁਹਾਗਾ ਢਾਲ ਦਿੰਦਾ ਨਾ, ਉਹਦਾ ਰੂਪ ਹੀ ਢਾਲ ਦਿੰਦਾ। ਕਹਿੰਦੇ ਇਸ ਨਿਆਈਂ ਇਹ ਦੋ ਰੋਗ ਦੱਸੇ। ਫਿਰ ਅੱਗੇ ਰੋਗ ਦੱਸਿਆ, ਕਹਿੰਦੇ ਲੋਭ ਦਾ।
ਕਾਮ, ਕ੍ਰੋਧ, ਲੋਭ, ਜਿਹੜਾ ਆਪਾਂ ਕਹਿੰਦੇ ਨੇ ਇੰਨਾ ਧਨ ਇਕੱਠਾ ਕਰ ਲੈਣਾ, ਫਲਾਣੇ ਦਾ ਵੀ ਇਕੱਠਾ ਕਰ। ਪਤਾ ਨਹੀਂ ਵੀ ਮੈਂ ਆਇਆ ਧਰਮਸਾਲ ਤੇ, ਗੁਰੂ ਸਾਹਿਬ ਨੇ ਕਿੰਨੀਆਂ ਉਦਾਹਰਨਾਂ ਦਿੱਤੀਆਂ। ਕਹਿੰਦੇ, ਗੜ੍ਹ ਲੰਕਾ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ। ਇੱਥੇ ਥੋੜ੍ਹਾ ਜਿਹਾ ਪੱਥਰ ਲਾ ਕੇ ਕੋਠੀ ਪਾ ਲੈਂਦੇ ਤੇ ਲੋਕਾਂ ਨੂੰ ਰੌਲਾ ਪਾ ਪਾ ਦੱਸਦੇ, ਅੰਦਰ ਹਉਮੈ ਵਸ। ਤੇ ਪਾਤਸ਼ਾਹ ਕਹਿੰਦੇ, ਇੱਥੇ ਤੇ ਐਸੇ ਜੀਵ ਆਏ ਜਿਨ੍ਹਾਂ ਨੇ ਕੰਧਾਂ ਨੂੰ ਸੋਨਾ ਲਾ ਛੱਡਿਆ। ਆਪਣੇ ਚੋਂ ਤਾਂ ਨਹੀਂ ਕੋਈ ਬੈਠਾ ਜਿਹਨੇ ਸੋਨੇ ਦੀਆਂ ਕੰਧਾਂ ਲਾਈਆਂ ਹੋਣ। ਇਹ ਪਾਤਸ਼ਾਹ ਨੇ ਸਾਡੀ ਹਉਮੈ ਤੋੜਨ ਦੇ। ਕਹਿੰਦੇ ਫਿਰ ਐਡਾ ਲੋਭੀ ਹੋ ਗਿਆ ਤੇ ਲੋਭ ਦਾ ਰੋਗ ਕੈਸਾ ਰੋਗ ਹੈ? ਧਿਆਨ ਨਾਲ ਸਰਵਣ ਕਰਿਆ ਜੇ ਗੁਰਮੁਖੋ, ਇਹ ਰੋਗ ਹੋਣ ਕਰਕੇ ਅੱਜ ਸਾਨੂੰ ਸੁੱਖ ਨਹੀਂ ਮਿਲ ਰਿਹਾ। ਇਹ ਤਾਂ ਹੀ ਕਹਿੰਦੇ ਧਨ ਰੋਗੀ, ਮਨ ਰੋਗੀ ਤੇ ਤਨ ਵੀ ਰੋਗੀ। ਹੁਣ ਪਾਤਸ਼ਾਹ ਕਹਿੰਦੇ, ਲੋਭ ਲਹਿਰ ਸਭ ਸੁਆਨ ਹਲਕ ਹੈ, ਹਲਕੇ ਸਭੇ ਵਿਗਾਰੇ। ਆਪਾਂ ਵੇਖਿਆ ਨਾ, ਭਰਾਵਾਂ ਭਰਾਵਾਂ 'ਚ ਧੜੇ ਬਣਾ ਦਿੰਦਾ, ਭੈਣ ਭਾਈਆਂ 'ਚ ਧੜੇ ਬਣਾ ਦਿੰਦਾ, ਪੁੱਤ ਪਿਓ 'ਚ ਧੜੇ ਬਣਾ ਦਿੰਦਾ। ਇਹਨੂੰ ਕਹਿੰਦੇ ਲੋਭ ਧਨ, ਵੀ ਆਹ ਮੈਂ ਇੰਨਾ ਇਕੱਠਾ ਕਰਨਾ। ਕਹਿੰਦੇ ਇਹ ਐਸਾ ਵਾ ਜਿਵੇਂ ਕੁੱਤੇ ਨੂੰ ਹਲਕਾ ਹੋ ਜਾਂਦਾ ਨਾ, ਹਲਕਾਇਆ ਕੁੱਤਾ ਕਿਸੇ ਨੂੰ ਨਹੀਂ ਵੇਖਦਾ ਕਿ ਅੱਗੇ ਕੌਣ ਹੈ, ਮੇਰਾ ਭਰਾ ਵਾ, ਭੈਣ ਆ, ਕੌਣ ਆ, ਉਹਨੇ ਨਹੀਂ ਵੇਖਣਾ, ਹਲਕਾ ਹੀ ਹੋ ਗਿਆ। ਪਾਤਸ਼ਾਹ ਐਸੇ ਤਰੀਕੇ ਨਾਲ ਦੱਸਦੇ, ਕਹਿੰਦੇ ਜਿਉ ਕੂਕਰ ਹਲਕਾਇਆ ਧਾਵੇ ਤਹਿ ਦਿਸ ਜਾਏ, ਲੋਭੀ ਜੰਤ ਨਾ ਜਾਣੀ ਭਖ ਭਖ ਸਭ। ਫਿਰ ਤੀਜਾ ਕਹਿੰਦੇ, ਫਿਰ ਚੌਥਾ ਰੋਗ ਦੱਸਿਆ ਮੋਹ ਦਾ। ਇਹ ਵੀ ਗੁਰਮੁਖ ਇੱਕ ਐਸਾ ਰੋਗ ਹੈ ਜਿਹਨੂੰ ਅਸੀਂ ਬਾਣੀ 'ਚ ਪੜ੍ਹਦੇ ਹਾਂ। ਕਹਿੰਦੇ ਭਰਮ ਕੀ ਕੂਈ ਤ੍ਰਿਸ਼ਨਾ ਰਸ ਪੰਕਜ ਅਤਿ ਤੀਖਣ ਮੋਹ ਕੀ ਫਾਸ। ਇਹਨਾਂ ਦੇ ਵਿੱਚ ਫਸੇ ਵੀ ਕਈ ਵੇਖੋ ਸਾਰਾ ਜੀਵਨ ਲੰਘ ਗਿਆ। ਜਿਹਨੂੰ ਨੌਵੇਂ ਪਾਤਸ਼ਾਹ ਦੱਸਦੇ, ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ, ਕਹੂੰ ਨਾਨਕ ਇਹ ਬਿਧ ਭਈ ਕਹੂੰ ਨਾ ਹਰ ਅਸਰੇ। ਕਹਿੰਦੇ ਜੀਵਨ ਲੰਘ ਗਿਆ, ਪੋਤੇ ਹੋ ਗਏ, ਮੈਂ ਕਹਿੰਦਾ ਹੁਣ ਮੈਂ ਹੋਰ ਗਾਂਹ ਪੜਪੋਤੇ ਵੀ ਵੇਖਣੇ, ਆਸਾਂ ਹੀ ਨਹੀਂ ਮਰਦੀ। ਪਾਤਸ਼ਾਹ ਕਹਿੰਦੇ ਘਰ ਪਾ ਲਿਆ, ਬੱਚੇ ਵਿਆਹ ਲਏ, ਸਭ ਕੁਝ ਕਰ ਲਿਆ, ਹੁਣ ਇਹਦੀ ਹਾਲਤ ਹੋ ਗਈ, ਤੁਰਿਆ ਨਹੀਂ ਜਾਂਦਾ ਇਹਦੇ ਕੋਲ। ਸਿਰ ਕੰਬਣ ਲੱਗ ਗਿਆ, ਨੇਤਰਾਂ ਦੀ ਜੋਤ ਹੀਣੀ ਹੋ ਗਈ ਹੈ ਤੇ ਜਵਾਨ ਵਾਂਗੂ ਫਿਰਦਾ ਵੀ ਮੈਂ ਹੋਰ ਜਵਾਨ ਹੋ ਜਾਣਾ, ਇਹ ਨਹੀਂ ਹੋ ਸਕਦਾ। ਕਹਿੰਦੇ ਕਹੂੰ ਨਾਨਕ ਇਹ ਬਿਧ ਭਈ, ਕਹਿੰਦੇ ਐਸੀ ਹਾਲਤ ਹੋ ਗਈ ਹੈ, ਹੱਲੇ ਵੀ ਮਨ 'ਚ ਨਹੀਂ ਆ ਵੀ ਮੈਂ ਗੁਰੂ ਵਾਲਾ ਬਣ ਜਾ, ਮੈਂ ਉਹ ਘਰ ਦਾ ਭੇਤ ਲੈ ਲਾਂ, ਨਿਜ ਘਰ ਦੇ ਵਿੱਚ ਆਸਣ ਲੈ ਲਾਂ, ਮੈਂ ਉਹਦੇ ਨਾਲ ਮਿਲਾਪ ਕਰ ਲਾਂ, ਉਹ ਮਾਲਕ ਕਿਵੇਂ ਦਾ ਵਾ, ਕਿੱਥੇ ਰਹਿੰਦਾ, ਪੁੱਛਣਾ ਕਿਸ ਨੂੰ। ਪਾਤਸ਼ਾਹ ਕਹਿੰਦੇ ਨੇ ਮਨ 'ਚ ਕੋਈ ਚਾਅ ਨਹੀਂ, ਜਿਵੇਂ ਬਾਣੀ 'ਚ ਪੜ੍ਹਦੇ, ਗੁਰੂ ਦਾ ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਪਾਤਸ਼ਾਹ ਕਹਿੰਦੇ ਨੇ ਚਾਅ ਹੀ ਨਹੀਂ ਪੈਦਾ ਹੋਇਆ। ਤੇ ਜਿਨ੍ਹਾਂ ਦੇ ਚਾਅ ਪੈਦਾ ਹੋਇਆ, ਉਹਨਾਂ ਦੱਸਿਆ, ਤੀਜੜੀ ਲਾਵ ਮਨ ਚਾਉ ਭਇਆ ਬੈਰਾਗੀਆ ਬਲਰਾਮ ਜੀ, ਸੰਤ ਜਨਾ ਹਰ ਮੇਲ ਹਰ ਪਾਇਆ ਵਡਭਾਗੀਆ ਬਲਰਾਮ ਜੀ। ਉਹਨਾਂ ਨੇ ਕਿਹਾ, ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੱਸਦੇ, ਕਹਿੰਦੇ ਤੀਜੀ ਲਾਂਵ ਤੇ ਜਦੋਂ ਮਨ ਗਿਆ, ਚਾਅ ਪੈਦਾ ਹੋ ਗਿਆ, ਵੈਰਾਗੀ ਹੋ ਗਿਆ। ਕੀ ਹੋਇਆ ਵੀ ਮਨ ਚਾਅ